ਭੁੱਲ ਜਾਓ ਕਿ ਕਿਸੇ ਵੀ ਵੱਡੇ ਅਫਸਰ ਤੱਕ ਇਸ ਕੇਸ ਦੀ ਜਾਂਚ ਪਹੁੰਚੂਗੀ। ਇਹ ਕੇਸ ਦੀ ਤਾਂ ਛੱਡੋ, ਕਿਸੇ ਵੀ ਕੇਸ ਦੀ ਜਾਂਚ ਪੁਲਿਸ ਦੇ ਕਿਸੇ ਵੀ ਵੱਡੇ ਅਧਿਕਾਰੀ ਤੱਕ ਨਹੀਂ ਪਹੁੰਚੂਗੀ। ਪਹਿਲਾਂ ਹੀ ਮਸਲੇ ਦੱਬ ਲਏ ਜਾਣਗੇ, ਖਤਮ ਕਰ ਲਏ ਜਾਣਗੇ। ਜੇ ਕਿਸੇ ਨੂੰ ਲੱਗਦਾ ਥਾਰ ਵਾਲੀ ਬੀਬੀ ਵਾਲੇ ਮਸਲੇ ਦੇ ਵਿੱਚ ਕਿਸੇ ਵੀ ਵੱਡੇ ਅਫਸਰ ਤੱਕ ਜਾਂਚ ਪਹੁੰਚ ਜੂਗੀ, ਭੁੱਲ ਜਾਓ। ਤੁਸੀਂ ਵਿਜੀਲੈਂਸ ਦਾ ਰਿਕਾਰਡ ਚੱਕੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡੋ, ਵਿਜੀਲੈਂਸ ਦਾ ਰਿਕਾਰਡ ਦੇਖੋ, ਕਾਰਵਾਈ ਕਿਤੇ ਹੋਊਗੀ। ਏਐਸਆਈ ਰਿਸ਼ਵਤ ਲੈਂਦਾ ਫੜ ਲਿਆ, ਹਾਂ ਮੁਨਸ਼ੀ ਫੜ ਲਿਆ ਥਾਣੇ ਦਾ, ਪਟਵਾਰੀ ਫੜ ਲਿਆ, ਹਾਂ ਹਾਂ ਕੋਈ ਕਲਰਕ ਫੜ ਲਿਆ।
ਮੁਨਸ਼ੀ ਫੜ ਲਿਆ, ਕਿਸੇ ਇੱਕ ਇਰੀਗੇਸ਼ਨ ਕਲਰਕ ਫੜ ਲਿਆ ਕੋਈ।
ਇੱਥੋਂ ਕੁ ਤੱਕ ਕਾਰਵਾਈਆਂ ਉਹਨਾਂ ਦੀਆਂ, ਨੱਬੇ ਪਰਸੈਂਟ ਕਾਰਵਾਈਆਂ ਇੱਥੋਂ ਤੱਕ। ਪਰ ਗਗਨ, ਵੱਡੇ ਅਫਸਰਾਂ ਨੂੰ ਕਿੰਨੇ ਵਾਰੀ ਫੜਿਆ, ਕੀ ਕਾਰਵਾਈ ਕਰੀ ਆ ਪੰਜਾਬ ਦੀ ਵਿਜੀਲੈਂਸ ਨੇ? ਕਿਸੇ ਵੀ ਸਰਕਾਰ 'ਚ ਨਹੀਂ ਹੈਗਾ ਦਮ। ਇਹ ਐਂ ਵੀ ਨਹੀਂ ਵੀ ਮੈਂ ਕਹਾਂ ਵੀ ਆਮ ਆਦਮੀ ਪਾਰਟੀ ਤੋਂ ਕਾਰਵਾਈ ਨਹੀਂ ਹੋਣੀ, ਕੋਈ ਵੀ ਪਾਰਟੀ ਹੋ ਜੇ, ਇਸ ਪੋਲੀਟੀਕਲ ਸਿਸਟਮ ਦੇ ਵਿੱਚ ਇੰਨਾ ਦਮ ਹੀ ਨਹੀਂ ਯਾਰ ਵੀ ਇਹ ਕਿਸੇ ਭ੍ਰਿਸ਼ਟ ਅਫਸਰ ਤੇ, ਕਿਸੇ ਬੇਈਮਾਨ ਅਫਸਰ ਤੇ ਕਾਰਵਾਈ ਕਰਦੇ। ਜਿਹੜੇ ਕਾਂਗਰਸੀ ਅੱਜ ਰੌਲਾ ਵੀ ਪਾ ਰਹੇ ਆ ਨਾ ਵੀ ਭਗਵੰਤ ਮਾਨ ਸਰਕਾਰ ਅਫਸਰ ਤੇ ਕਾਰਵਾਈ ਨਹੀਂ ਕਰ ਰਹੀ, ਇਹਨਾਂ 'ਚ ਜੇ ਦਮ ਹੋਇਆ ਇਹਨਾਂ ਦੀ ਵੀ ਸਰਕਾਰ ਆ ਜੂਗੀ ਸਤਾਈ ਤੋਂ ਬਾਅਦ, ਕਰ ਲੈਣ ਜੇ ਇਹਨਾਂ 'ਚ ਹੁੰਦਾ, ਇਹਨਾਂ ਤੋਂ ਵੀ ਨਹੀਂ ਹੋਣਾ। ਇਕੱਲੇ ਆਪਾਂ ਪੁਲਿਸ ਦੇ ਵੱਡੇ ਅਧਿਕਾਰੀਆਂ ਦੀ ਕਿਉਂ ਗੱਲ ਕਰੀਏ, ਆਪਾਂ ਆਈਏਐਸ ਅਫਸਰਾਂ ਦੀ ਗੱਲ ਕਰੀਏ। ਕਿੱਧਰ ਗਿਆ ਜਿਹੜਾ ਪੰਜਾਬ ਦੇ ਵਿੱਚ ਇੱਕ ਘੁਟਾਲਾ ਹੋਇਆ ਸੀਗਾ ਅਮਰੂਦਾਂ ਵਾਲਾ, ਕੁਛ ਬਣਿਆ? ਅਗਲੇ ਬੰਨ ਹੀ ਨਹੀਂ ਦਿੰਦੇ, ਨਹੀਂ ਜਾ ਸਕਦੀ। ਪੰਜਾਬ ਦੀ ਪੋਲੀਟੀਕਲ ਜਮਾਤ ਦੀ ਐਡੀ ਔਕਾਤ ਹੀ ਹੈ ਨਹੀਂ ਵੀ ਇਹ ਕਿਸੇ ਵੱਡੇ ਅਫਸਰ ਵੱਲ ਝਾਕ ਜਾਣ। ਮੈਂ ਦੋ ਟ੍ਰੈਂਡਾਂ ਨੇ ਮੈਨੂੰ ਬਹੁਤ ਅਚਰਜ ਕਰਿਆ। ਇੱਕ ਤਾਂ ਇਹ ਕਿ ਲੋਕਾਂ ਨੇ ਉਸ ਬੀਬੀ ਨੂੰ, ਥਾਰ ਵਾਲੀ ਨੂੰ, ਇਸ ਲਈ ਟਰੋਲ ਕੀਤਾ ਕਿ ਜੀ ਉਹ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਆ, ਉਹ ਤਾਂ ਰੀਲਾਂ ਬਣਾਉਂਦੀ ਆ। ਯਾਰ ਰੀਲਾਂ ਬਣਾਉਣੀ ਆ ਕ੍ਰਾਈਮ ਆ ਕੋਈ? ਦੂਜੀ ਗੱਲ ਯਾਰ, ਜਿਹੜਾ ਬਾਰ-ਬਾਰ ਪੰਜਾਬ 'ਚ ਇੱਕ ਨੈਰੇਟਿਵ ਖੜਾ ਜਾ ਕਰਿਆ ਜਾ ਰਿਹਾ ਵੀ ਜੀ ਇਸ ਪੁਲਿਸ ਵਾਲੀ ਕੁੜੀ ਦਾ ਘਰ ਕਦੋਂ ਢਾਉਂਗੇ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਘਰ ਢਾਉਣਾ ਹੀ ਜਾਇਜ਼ ਨਹੀਂ, ਇੱਕ ਪਾਸੇ ਅਸੀਂ ਡਿਮਾਂਡ ਕਰੀ ਜਾਂਦੇ ਆ ਵੀ ਇਹਦਾ ਘਰ ਕਦੋਂ ਢਾਉਂਗੇ। ਹੁਣ ਮੰਨ ਲਓ ਸਰਕਾਰ ਹੇਠਾਂ ਉੱਤਾ ਕਿਵੇਂ ਵੀ ਕਰਕੇ ਉਸ ਪੁਲਿਸ ਵਾਲੀ ਕੁੜੀ ਦਾ ਘਰ ਢਾਹ ਦੇ, ਫੇਰ ਜਿਹੜੇ ਸਰਕਾਰ ਨੇ ਬਾਕੀ ਢਾਇਆ ਸਾਰੇ ਸਹੀ ਹੋ ਜਾਣਗੇ, ਤੇ ਫਿਰ ਕੀ ਮੂੰਹ ਬਣੂਗਾ ਸਾਡਾ? ਸਾਡੇ ਕੋਲੇ ਕੀ ਅਥਾਰਟੀ ਹੋਊਗੀ ਕਿਸੇ ਤੇ ਸਵਾਲ ਕਰਨ ਦੀ? ਘਰ ਢਾਉਣਾ ਨਾ ਢਾਉਣਾ ਸਰਕਾਰ ਦਾ ਅਧਿਕਾਰ ਖੇਤਰ ਹੀ ਹੈ ਨਹੀਂ ਬਾਈ। ਕਿਵੇਂ ਢਾਹ ਸਕ ਢਾਇਆ ਜਾ ਸਕਦਾ ਕਿਸੇ ਦਾ ਘਰ ਸਰਕਾਰ ਵੱਲੋਂ? ਅਦਾਲਤ ਨੇ ਦੇਖਣਾ। ਸਰਕਾਰ ਨੇ ਜੇ ਉਹਦੀ ਪ੍ਰਾਪਰਟੀ ਵੀ ਜ਼ਬਤ ਕਰਨੀ ਹੈ, ਕੁਛ ਵੀ ਕਰਨਾ, ਸਭ ਕੁਝ ਹੋ ਸਕਦਾ, ਇੱਕ ਪ੍ਰੋਸੀਜਰ ਹੈ ਯਾਰ। ਚੀਜ਼ ਤਾਂ ਲਾਅ ਦੇ ਰਾਹੀਂ ਚੱਲੂਗੀ ਨਾ, ਕਾਨੂੰਨ ਦੇ ਰਾਹੀਂ ਚੱਲੂਗੀ ਨਾ। ਐਂ ਤਾਂ ਹੈ ਨਹੀਂ ਵੀ ਘਰੋਂ ਬਣ ਕੇ ਆ ਜਾਣਗੇ ਕਾਨੂੰਨ। ਜਿਹੜੇ ਯੋਗੀ ਆਦਿੱਤਿਆਨਾਥ ਦੀਆਂ ਪੰਜਾਬ ਦੀ ਸਰਕਾਰ ਨੂੰ ਬੜਾ ਬੁਖਾਰ ਚੜਿਆ ਵਾ ਨਾ ਯੋਗੀ ਸਰਕਾਰ ਦਾ, ਸੁਪਰੀਮ ਕੋਰਟ ਦੇ ਫੈਸਲੇ ਦੇਖੋ ਕੀ ਆਏ ਆ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਬਠਿੰਡਾ ਦੇ ਵਿੱਚ ਇੱਕ ਕਾਲੀ ਥਾਰ ਵਾਲੀ ਬੀਬੀ ਫੜੀ ਜਾਂਦੀ ਆ, ਜਿਹਦੇ ਕੰਮ ਵੀ ਕਾਲੇ ਸੀ, ਕਾਲੀ ਥਾਰ ਹੀ ਕਾਲੀ ਨਹੀਂ ਸੀ, ਚਿੱਟਾ ਫੜਿਆ ਜਾਂਦਾ। ਉਸ ਤੋਂ ਬਾਅਦ ਲਗਾਤਾਰ ਪੁਲਿਸ ਰਿਮਾਂਡ ਤੇ ਆ। ਪੁਲਿਸ ਰਿਮਾਂਡ ਤੋਂ ਬਾਅਦ ਲੋਕ ਇੱਕ ਗੱਲ ਦਾ ਇੰਤਜ਼ਾਰ ਕਰਦੇ ਨੇ ਕਿ ਉਹ ਪੁਲਿਸ ਅਫਸਰ ਜਿਸ ਤੇ ਚਰਚੇ ਹੋ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਜਿਸ ਤੇ ਸ਼ੱਕ ਦੀ ਸੂਈ ਜਾ ਰਹੀ ਆ, ਕਿ ਉਸ ਪੁਲਿਸ ਅਫਸਰ ਤੱਕ ਕਹਾਣੀ ਪਹੁੰਚੂਗੀ? ਪੁਲਿਸ ਰਿਮਾਂਡ ਦੇ ਵਿੱਚੋਂ ਕੀ ਨਿਕਲੂਗਾ? ਕੀ ਉਹਨਾਂ ਵੱਡੀਆਂ ਮੱਛੀਆਂ ਨੂੰ, ਜਿਨ੍ਹਾਂ ਨੂੰ ਸਾਡੀ ਸਰਕਾਰ, ਮੁੱਖ ਮੰਤਰੀ ਵੀ ਹੁੱਬ ਕੇ ਕਹਿੰਦੇ ਆ ਕਿ ਵੱਡੀਆਂ ਮੱਛੀਆਂ ਫੜਨ ਦੀ ਲੋੜ ਆ, ਕੀ ਫਿਰ ਪੁਲਿਸ ਦੇ ਵਿੱਚ ਬੈਠੀਆਂ ਉਹ ਵੱਡੇ ਮਗਰਮੱਛ ਫੜੇ ਜਾਣਗੇ ਜਾਂ ਛੋਟੀਆਂ ਮੱਛੀਆਂ ਨਾਲ ਹੀ ਕੰਮ ਚਲਾਉਣਗੇ? ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਕਰਦੇ ਆ। ਨਵਰੀਤ ਬਾਈ, ਜਿਸ ਤਰ੍ਹਾਂ ਚਰਚਾ ਕਾਲੀ ਥਾਰ ਤੇ ਕੰਮ ਵੀ ਕਾਲੇ, ਚਰਚਾ ਇਹ ਆ ਹੁਣ ਕਿ ਜਿਸ ਪੁਲਿਸ ਆਫੀਸਰ ਦਾ ਜ਼ਿਕਰ ਪੂਰੇ ਪੰਜਾਬ 'ਚ ਹੋ ਰਿਹਾ, ਸਭ ਨੂੰ ਪਤਾ, ਆਪਾਂ ਹੁਣ ਪਿੱਛੇ ਦੋ ਪੁਲਿਸ ਮੁਲਾਜ਼ਮ ਮਿਲੇ ਆਪਾਂ ਨੂੰ ਬਾਈ, ਉਹ ਵੀ ਉਸੇ ਦਾ ਨਾਂ ਲੈ ਰਹੇ ਸੀ, ਕੀ ਉਸ ਪੁਲਿਸ ਅਫਸਰ ਤੱਕ ਕਹਾਣੀ ਪਹੁੰਚੂਗੀ?
ਅੱਛਾ, ਇਹ ਵੀ ਦੇਖੋ ਦਿਲਚਸਪ ਹੈ ਵੀ ਆਮ ਲੋਕ ਸ਼ਾਇਦ ਅਫਸਰ ਦਾ ਨਾਮ ਉਹਦਾ ਨਾਂ ਜਾਣਦੇ ਹੋਣ, ਉਹ ਭਰਾ ਦਾ ਪੁਲਿਸ ਵਾਲੇ ਆਪਣੇ ਕੋਲੇ ਵੱਧ ਲੈ ਰਹੇ ਆ ਉਹਦਾ, ਹਨਾ, ਉਹ ਸਾਰੇ ਡਿਪਾਰਟਮੈਂਟ 'ਚ ਗੱਲ ਤਾਂ ਹੈਗੀ ਹੈ ਦੇਖੋ ਹਨਾ ਆਪਸ 'ਚ। ਪਰ ਆਪਾਂ ਆਉਣੇ ਆ ਪਹਿਲਾਂ ਇਸ ਮੁੱਦੇ ਦੇ ਉੱਤੇ ਗਗਨ। ਹੁਣ ਉਸ ਬੀਬੀ ਨੂੰ ਤਾਂ ਫੜ ਲਿਆ ਗਿਆ, ਕਾਰਵਾਈ ਚੱਲ ਰਹੀ ਆ, ਅਦਾਲਤ ਨੇ ਦੇਖਣਾ ਵੀ ਉਹਦਾ ਕਿੰਨਾ ਕਸੂਰ ਹੈ, ਪਰ ਜਿੰਨੀ ਚਰਚਾ ਹੋ ਰਹੀ ਹੈ ਕਿ ਇਹਦੇ ਪਿੱਛੇ ਭਾਈ ਫਲਾਨੇ ਅਫਸਰ ਦਾ ਹੱਥ ਸੀ, ਲੋਕ ਕਹਿੰਦੇ ਉਹਦੇ ਤੇ ਕਾਰਵਾਈ ਪਹੁੰਚੂਗੀ। ਰੋਜ਼ ਆਪਾਂ ਪੱਤਰਕਾਰਾਂ ਨੂੰ ਵੀ, ਆਪਣੇ ਭਾਈਚਾਰੇ ਨੂੰ ਵੀ ਦੇਖਦੇ ਆ ਨਾ, ਉਹ ਵੀ ਆ ਕੇ ਕਹਿੰਦਾ ਵੀ ਕਦੋਂ ਕਰੂਗੀ ਸਰਕਾਰ ਕਾਰਵਾਈ। ਇੱਕ ਬਹੁਤ ਹੀ ਜੇ ਕਿਸੇ ਨੂੰ ਆਸ ਆ ਵੀ ਕਾਰਵਾਈ ਹੋਊਗੀ, ਮੈਂ ਇੱਕ ਉਹਦੇ ਦਿਲ ਤੋੜਨ ਵਾਲੀ ਖਬਰ ਦੱਸਦਾ, ਭੁੱਲ ਜੋ ਕਿ ਕਿਸੇ ਵੀ ਵੱਡੇ ਅਫਸਰ ਤੱਕ ਇਸ ਕੇਸ ਦੀ ਜਾਂਚ ਪਹੁੰਚੂਗੀ। ਇਹ ਕੇਸ ਦੀ ਤਾਂ ਛੱਡੋ, ਕਿਸੇ ਵੀ ਕੇਸ ਦੀ ਜਾਂਚ ਪੁਲਿਸ ਦੇ ਕਿਸੇ ਵੀ ਵੱਡੇ ਅਧਿਕਾਰੀ ਤੱਕ ਨਹੀਂ ਪਹੁੰਚੂਗੀ। ਪਹਿਲਾਂ ਹੀ ਮਸਲੇ ਦੱਬ ਲਏ ਜਾਣਗੇ, ਖਤਮ ਕਰ ਲਏ ਜਾਣਗੇ, ਕਿਉਂਕਿ ਅਗਲਿਆਂ ਤਾਂ ਅਗਲਿਆਂ ਨੇ ਆਪਦਾ ਸਿਸਟਮ ਇਹੋ ਜਿਹਾ ਬਣਾਇਆ। ਇਹ ਐਂ ਵੀ ਨਹੀਂ ਵੀ ਮੈਂ ਕਹਾਂ ਵੀ ਆਮ ਆਦਮੀ ਪਾਰਟੀ ਤੋਂ ਕਾਰਵਾਈ ਨਹੀਂ ਹੋਣੀ, ਕੋਈ ਵੀ ਪਾਰਟੀ ਹੋ ਜੇ, ਇਸ ਪੋਲੀਟੀਕਲ ਸਿਸਟਮ ਦੇ ਵਿੱਚ ਇੰਨਾ ਦਮ ਹੀ ਨਹੀਂ ਯਾਰ ਵੀ ਇਹ ਕਿਸੇ ਭ੍ਰਿਸ਼ਟ ਅਫਸਰ ਤੇ, ਕਿਸੇ ਬੇਈਮਾਨ ਅਫਸਰ ਤੇ ਕਾਰਵਾਈ ਕਰਦੇ। ਇਹਨਾਂ 'ਚ ਇੰਨਾ ਬਿਲਕੁਲ ਦਮ ਨਹੀਂ।
ਕਾਰਨ ਉਹਦਾ ਕੀ ਹੈ ਬਾਈ?
ਕਾਰਨ ਕਾਰਨ ਤੇ ਵੀ ਆਉਣੇ ਆ, ਕਾਰਨ ਕਾਣੇ ਆ ਇਹ, ਦੂਜਾ ਬੇਵਕੂਫ ਵੀ ਆ। ਕਾਣੇ ਤੇ ਬੇਵਕੂਫ ਦੋਨੀ। ਆਪਾਂ ਨੂੰ ਲੱਗਦਾ ਵੀ ਯਾਰ ਜਿਹੜੇ ਇਹ ਵੋਟਾਂ ਜਿੱਤਦੇ ਆ, ਇੰਨੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਯਾਰ ਇਹ ਤਾਂ ਬੜੇ ਸਿਆਣੇ ਆ। ਨਹੀਂ ਨਹੀਂ ਨਹੀਂ, ਅਸੀਂ ਕਿਸੇ ਦੀ ਵੀ ਜਿੱਤ ਤੋਂ ਬਾਅਦ ਉਹਨੂੰ ਬੇਲੋੜਾ ਸਿਆਣਾ ਮੰਨਣ ਵੀ ਲੱਗ ਜਾਂਦੇ ਆ। ਅਸਲ ਦੇ ਵਿੱਚ ਤਾਂ ਥੋੜਾ ਜਿਹਾ ਬਸ ਭਿੜਨ ਜੇ ਵਾਲਾ ਬੰਦਾ ਚਾਹੀਦਾ। ਜਿਹੜੇ ਐਤਕੀ ਜਿੱਤ ਕੇ ਆਏ ਆ, ਕਿੰਨੇ ਕੁ ਆਪ ਜਿੱਤੇ ਹੋਣੇ ਆ? ਇਹੋ ਜਿਹੇ ਹਾਲਾਤ ਤਾਂ ਬਹੁਤ ਵਾਰੀ ਬਣਦੇ ਆ ਨਾ ਪੋਲੀਟੀਕਲ ਸਿਨੈਰੀਓ ਦੇ ਵਿੱਚ ਵੀ ਬੰਦੇ ਇਹੋ ਜਿਹੇ ਜਿੱਤ ਕੇ ਆਉਂਦੇ ਆ, ਆਪਾਂ ਕਹਿੰਦੇ ਆ ਯਾਰ ਆਹ ਕਿਵੇਂ ਜਿੱਤ ਗਿਆ। ਕੀ ਆਸ ਕਰਦੇ ਉਹਨਾਂ ਬੰਦਿਆਂ ਤੋਂ? ਜਿਹੜੇ ਕਾਂਗਰਸੀ ਅੱਜ ਰੌਲਾ ਵੀ ਪਾ ਰਹੇ ਆ ਨਾ ਵੀ ਭਗਵੰਤ ਮਾਨ ਸਰਕਾਰ ਅਫਸਰ ਤੇ ਕਾਰਵਾਈ ਨਹੀਂ ਕਰ ਰਹੀ ਆ, ਨਹੀਂ ਕਰ ਰਹੀ, ਇਹਨਾਂ 'ਚ ਜੇ ਦਮ ਹੋਇਆ, ਇਹਨਾਂ ਦੀ ਵੀ ਸਰਕਾਰ ਆ ਜੂਗੀ ਸਤਾਈ ਤੋਂ ਬਾਅਦ, ਕਰ ਲੈਣ ਜੇ ਇਹਨਾਂ 'ਚ ਹੁੰਦਾ। ਇਹਨਾਂ ਤੋਂ ਵੀ ਨਹੀਂ ਹੋਣਾ।
ਮਤਲਬ ਕਹਿਣ ਦਾ ਭਾਵ ਜਿਵੇਂ ਤੁਸੀਂ ਆਖਿਆ ਸੀ, ਕਾਣੇ ਉਹਨਾਂ ਹੀ ਅਫਸਰਾਂ ਨੇ ਕਾਣੇ ਵੀ ਕਰੇ ਹੋਏ ਨੇ, ਇਹੀ ਅਫਸਰ ਅੱਗੇ ਉਹਨਾਂ ਦੇ ਨੇੜੇ ਵੀ ਹੋਣਗੇ।
ਹਾਂ ਯਾਰ, ਕੱਲਾ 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 ਆਪਾਂ ਚਿੱਟੇ ਵਾਲੇ ਕੇਸ ਆ, ਸਭ ਨੂੰ ਪਤਾ ਪੁਲਿਸ ਕੱਲੀ ਆਪਦੇ ਆਪ ਦੀ ਸਫਾਈ ਕਰ ਲੇ, ਨਸ਼ੇ ਦੀ ਦਿੱਕਤ ਨਹੀਂ ਰਹਿਣੀ ਪੰਜਾਬ ਦੇ ਵਿੱਚ। ਇਹ ਤੋਂ ਪਹਿਲਾਂ ਕੱਲੇ ਆਪਾਂ ਪੁਲਿਸ ਦੇ ਵੱਡੇ ਅਧਿਕਾਰੀਆਂ ਦੀ ਕਿਉਂ ਗੱਲ ਕਰੀਏ, ਆਪਾਂ ਆਈਏਐਸ ਅਫਸਰਾਂ ਦੀ ਗੱਲ ਕਰੀਏ। ਕਿੱਧਰ ਗਿਆ ਜਿਹੜਾ ਪੰਜਾਬ ਦੇ ਵਿੱਚ ਇੱਕ ਘੁਟਾਲਾ ਹੋਇਆ ਸੀਗਾ ਅਮਰੂਦਾਂ ਵਾਲਾ, ਕੁਛ ਬਣਿਆ?
ਅਮਰੂਦ
ਅਗਲੇ ਬੰਨ ਹੀ ਨਹੀਂ ਦਿੰਦੇ ਯਾਰ, ਨਹੀਂ ਜਾ ਸਕਦੀ। ਪੰਜਾਬ ਦੀ ਪੋਲੀਟੀਕਲ ਜਮਾਤ ਦੀ ਐਡੀ ਔਕਾਤ ਹੀ ਹੈ ਨਹੀਂ ਵੀ ਇਹ ਕਿਸੇ ਵੱਡੇ ਅਫਸਰ ਵੱਲ ਝਾਕ ਜਾਣ। ਐਮਐਲਏ ਆ, ਆਪਾਂ ਨੂੰ ਲੱਗਦਾ ਇਹ ਵੀ ਯਾਰ ਇਹ ਬਹੁਤ ਵੱਡੀ ਸ਼ੈ ਹੋਣੇ ਆਏ ਆ, ਕੁਛ ਨਹੀਂ ਹੈ।
ਵੀ ਬਹੁਤ ਵੱਡੀ ਸ਼ੈ ਹੋਣੀ ਹੈ।
ਜਿਵੇਂ ਅਫਸਰ ਚਲਾਈ ਜਾਂਦੇ ਆ, ਇਹ ਉਵੇਂ ਚੱਲੀ ਜਾਂਦੇ ਆ। ਇਹਨਾਂ ਨੂੰ ਲੱਗਦਾ ਥੱਲੋਂ ਇੰਨੇ ਆਏ ਹੁੰਦੇ ਆ ਵੀ ਯਾਰ ਅਸੀਂ ਤਾਂ ਬਹੁਤ ਪੈਸੇ ਬਣਾ ਲਏ। ਉਹ ਭਰਾਵੋ, ਇਹ ਜਿਹੜੇ ਤੁਸੀਂ ਪੈਸੇ ਪੂਸੇ ਬਣਾਉਣੇ ਹੋ, ਤੁਹਾਡੇ ਤੋਂ ਵੀ ਤਾਂ ਤਕੜੇ ਸ਼ਿਕਾਰੀ ਬੈਠੇ ਆ। ਜੇ ਕਿਸੇ ਨੂੰ ਮੇਰੀ ਗੱਲ ਤੋਂ ਸ਼ੱਕ ਹੈ, ਮੈਂ ਤੁਹਾਨੂੰ ਦੋ ਪੈਮਾਨੇ ਦਿੰਨਾ, ਤੁਸੀਂ ਇਹ 'ਚ ਅੰਦਾਜ਼ਾ ਲਾਓ। ਅੰਦਾਜ਼ਾ ਇਸ ਗੱਲ ਤੋਂ ਲੱਗੂ, ਨਵੇਂ ਐਮਐਲਏ ਦੀਆਂ ਕੋਠੀਆਂ ਦੇਖ ਲਿਓ, ਜਿਹੜੇ ਉਹਨਾਂ ਨੂੰ ਘਰ ਮਿਲਦੇ ਆ। ਗਗਨ, ਆਪਾਂ ਪੰਜਾਬੀ ਯੂਨੀਵਰਸਿਟੀ 'ਚ ਜਿਹੜੇ ਹੋਸਟਲ ਕਮਰੇ 'ਚ ਰਹੇ ਆ, ਬਸ ਉਹ ਹੋਸਟਲ ਕਮਰੇ 'ਚ ਇੱਕ ਅੱਧਾ ਕਮਰਾ ਹੋਰ ਜੋੜ ਲਾ, ਇਹੋ ਜਿਹੀਆਂ ਕੋਠੀਆਂ ਇਹਨਾਂ ਦੀਆਂ। ਫਲੈਟ ਆ, ਮਤਲਬ ਤਿੰਨ ਤਿੰਨ ਮੰਜ਼ਲਾਂ ਦੇ ਵਿੱਚ, ਉਵੇਂ ਖੁੱਡਿਆਂ 'ਚ ਰਹਿੰਦੇ ਆ ਇਹ। ਤੇ ਕਦੇ ਅਫਸਰਾਂ ਦੇ ਮਾਰਿਆ ਗੇੜਾ ਉਧਰ ਨੂੰ?
ਹੂੰ, ਨਿਊ ਚੰਡੀਗੜ੍ਹ ਵੱਲ।
ਨਿਊ ਚੰਡੀਗੜ੍ਹ ਵੱਲ ਕਿਉਂ? ਚੰਡੀਗੜ੍ਹ ਦੇ ਵਿੱਚ ਜਿਹੜੀਆਂ ਸਰਕਾਰੀ ਕੋਠੀਆਂ ਅਫਸਰਾਂ ਨੂੰ ਕਿਹੋ ਜਿਹੀਆਂ ਮਿਲਦੀਆਂ ਤੇ ਐਮਐਲਏ ਨੂੰ ਕਿਹੋ ਜਿਹੀਆਂ ਮਿਲਦੀਆਂ, ਉੱਥੇ ਤੁਹਾਨੂੰ ਪਤਾ ਲੱਗ ਜਾਣੀ ਚਾਹੀਦੀ ਹੈ ਵੀ ਪੋਲੀਟੀਕਲ ਸਿਸਟਮ ਦੀ ਔਕਾਤ ਕੀ ਹੈ ਇਹਨਾਂ ਮੂਹਰੇ। ਤੁਸੀਂ ਨਿਊ ਚੰਡੀਗੜ੍ਹ ਵੱਲ ਦੀ ਗੱਲ ਕਰਦੇ ਹੋ, ਪਰ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ। ਤੁਸੀਂ ਇੱਧਰ ਸੈਕਟਰੀਏਟ ਕੰਨੀ ਨੂੰ ਉਹ ਜਿਹੜਾ ਪਹਾੜਾਂ ਨੂੰ ਰਾਹ ਜਾਂਦਾ ਅੱਗੇ, ਜਿੱਥੇ ਫਾਰਮ ਹਾਊਸ ਵੱਧ ਆ, ਉਹ ਉਸ ਸਾਈਡ ਨੂੰ ਨਿਕਲ ਜਾਓ। ਉਸ ਸਾਈਡ ਤੇ ਨਿਕਲ ਕੇ ਇਹ ਦੇਖ ਲਿਓ ਵੀ ਲੀਡਰਾਂ ਦੇ ਫਾਰਮ ਹਾਊਸ ਕਿੰਨੇ ਆ ਤੇ ਅਫਸਰਾਂ ਦੇ ਕਿੰਨੇ ਆ। ਤੁਹਾਨੂੰ ਫੇਰ ਪਤਾ ਲੱਗ ਜੂ ਇੱਕ ਵਾਰੀ ਵੀ ਕਿਹਦੀ ਇਸ ਸਿਸਟਮ ਦੇ ਵਿੱਚ ਔਕਾਤ ਕਿੰਨੀ ਆ। ਇਹ ਇੱਥੇ ਕਾਰਵਾਈ ਕਰਨਗੇ, ਅਫਸਰ ਨਾਲ ਦੀ ਨਾਲ ਦਿੱਲੀ ਚਲੇ ਜਾਣਗੇ ਡੈਪੂਟੇਸ਼ਨ ਤੇ।
ਹੂੰ, ਡੈਪੂਟੇਸ਼ਨ ਬਿਲਕੁਲ ਗਈ ਆ ਪਹਿਲਾਂ।
ਠੀਕ ਆ? ਹਾਂ, ਇਹਨਾਂ ਜਿਹੜੇ ਅੱਜ ਮਾਲਵੇ ਦੇ ਵਿੱਚ ਕਿਸੇ ਲੀਡਰ ਦੇ ਚਹੇਤੇ ਅਫਸਰ, ਜਦੋਂ ਕੋਈ ਦੂਜੀ ਸਰਕਾਰ ਆ ਗਈ ਉਹ ਕਿਸੇ ਮਾਝੇ ਵਾਲੇ ਦੇ ਚਹੇਤੇ ਹੋ ਜਾਣੇ ਆ। ਜਦੋਂ ਤੀਜਿਆਂ ਦੀ ਸਰਕਾਰ ਆ ਗਈ ਫਿਰ ਉਹ ਕਿਸੇ ਦੁਆਬੇ ਵਾਲੇ ਦੇ ਚਹੇਤੇ ਹੋ ਜਾਣੇ ਆ। ਇਹ ਸਿਸਟਮ ਆਈ ਹੀ ਚੱਲ ਰਿਹਾ। ਇਹਦੇ 'ਚ ਇੱਛਾ ਸ਼ਕਤੀ ਨਾਂ ਦੀ ਪੋਲੀਟੀਕਲ ਸਿਸਟਮ ਦੇ ਵਿੱਚ ਨਾ ਤਾਂ ਇੱਛਾ ਸ਼ਕਤੀ ਨਾਂ ਦੀ ਚੀਜ਼ ਹੈ, ਨਾ ਔਕਾਤ ਆ, ਨਾ ਸਮਝ ਆ।
ਹੂੰ, ਨਾ ਔਕਾਤ ਉਹਨਾਂ ਦੀ।
ਜਿਹੜੇ ਦੋ ਚਾਰ ਬੰਦੇ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੇ ਬੰਦੇ ਹੀ ਹੋਣਾ ਇਹ 'ਚ, ਨਾ ਹੀ ਮੈਂ ਇਹ ਕਹਿ ਰਿਹਾ ਵੀ ਸਾਰੇ ਅਫਸਰ ਇਹੋ ਜਿਹੇ ਆ। ਜਿਹੜੇ ਸਿਆਣੇ ਆ, ਜਿਹੜੇ ਇਮਾਨਦਾਰ ਆ, ਅਗਲਿਆਂ ਨੂੰ ਤਾਂ ਸੱਟਿਆ ਹੀ ਇਹੋ ਜਿਹੀ ਥਾਂ ਤੇ ਜਾਂਦਾ ਵੀ ਭਾਈ ਤੁਸੀਂ ਤੁਹਾਡੀ ਤਾਂ ਕੋਈ ਚੰਗੇ ਥਾਂ ਤੇ ਡਿਊਟੀ ਨਹੀਂ ਲਾਉਣੀ, ਤੁਸੀਂ ਹਾਂ ਦਫ਼ਤਰਾਂ 'ਚ ਫਾਈਲਾਂ ਫਾਈਲ ਫਾਈਲ ਖੇਡ ਲਓ, ਹਨਾ, ਜਾਂ ਕਿਸੇ ਨੂੰ ਚੱਕ ਕੇ ਕਿਸੇ ਹਿਊਮਨ ਰਾਈਟਸ ਵਾਲੇ ਚਲਾਤਾ, ਹੋਰ ਬਥੇਰੀਆਂ ਥਾਵਾਂ ਹੁੰਦੀਆਂ ਸਰਕਾਰ ਕੋਲੇ ਕਿਸੇ ਵੀ ਹਨਾ ਅਫਸਰ ਨੂੰ ਖੂੰਜੇ ਲਾਉਣ ਵਾਸਤੇ, ਜੇ ਕੋਈ ਇਮਾਨਦਾਰ ਵੀ ਆ ਜੇ।
ਤੇ ਦਫ਼ਤਰਾਂ 'ਚ ਫਾਈਲਾਂ ਨਾਲ ਖੇਡੋ।
ਠੀਕ ਆ, ਸਰਕਾਰ ਬਦਲੀ ਕਰ ਸਕਦੀ ਆ।
ਪਰ ਇਹਨਾਂ ਪੋਲੀਟੀਕਲ ਸਿਸਟਮ ਵਾਲਿਆਂ ਨੂੰ, ਲੀਡਰਾਂ ਨੂੰ ਇਹ ਸਮਝ ਨਹੀਂ ਹੈਗੀ ਕਿ ਜਿਹੜੇ ਤੁਸੀਂ ਮੈਦਾਨ ਚ ਲਾਏ ਆ, ਇਹ ਤੁਹਾਡੇ ਲਈ ਕੰਡੇ ਵੱਧ ਬੀਜ ਰਹੇ ਆ। ਇਸ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਵੱਡਾ ਫਾਇਦਾ ਕੁਛ ਕੁ ਲੀਡਰਾਂ ਨੂੰ ਹੀ ਮਿਲਦਾ, ਬਾਕੀਆਂ ਨੂੰ ਇੰਨਾ ਫਾਇਦਾ ਬਾਈ ਜੀ ਨਹੀਂ ਮਿਲਦਾ। ਲੀਡਰ ਤਾਂ ਫਿਰ ਵੀ ਲਾ ਦੂਗਾ ਪੰਜ ਸਾਲਾਂ ਬਾਅਦ, ਲੀਡਰ ਤੋਂ ਤਾਂ ਤੂੰ ਮੈਂ ਵੀ ਵੀਰੇ ਸਵਾਲ ਕਰ ਲਾਂਗੇ, ਲੀਡਰ ਗਲਤੀ ਕਰਦਾ, ਪੰਜ ਸਾਲਾਂ ਬਾਅਦ ਆਪਾਂ ਘੇਰ ਕੇ ਖੜ ਜਾਂਦੇ ਆ। ਕਿੰਨੇ ਕੁ ਅਫਸਰ ਘੇਰ ਰਹੇ ਆਪਾਂ? ਅਗਲੇ ਕਹਿੰਦੇ ਆ ਜੀ ਲੀਡਰ ਨੂੰ ਪੁੱਛੋ ਜਾ ਕੇ। ਇਹ ਫਿਰ ਵੀ ਕੁੱਟੀ ਮਾਰੀ ਦੇ ਲੋਟ ਆ ਜਾਣਗੇ ਤੁਹਾਡੇ ਲੀਡਰ, ਪਰ ਪੰਜਾਬ ਦੇ ਅਸਲ ਬਾਦਸ਼ਾਹ ਪੰਜਾਬ ਦੇ ਅਫਸਰ ਆ, ਤੇ ਅਫਸਰਾਂ ਦੇ ਵਿੱਚ ਵੀ ਜਿਹੜੇ ਇਮਾਨਦਾਰ ਆ ਉਹ ਨਹੀਂ, ਜਿਹੜੇ ਮਾੜੇ ਅਫਸਰ ਆ ਉਹ ਅਸਲ ਬਾਦਸ਼ਾਹ ਪੰਜਾਬ ਦੇ।
ਮਾੜੇ ਅਫਸਰ ਟਵਿਸਟ ਹੈ ਅਸਲ ਦੇ ਵਿੱਚ। ਇਹ ਗੱਲ ਆ, ਜੇ ਹੁਣ ਜਿਵੇਂ ਤੁਸੀਂ ਪੋਲੀਟੀਕਲ ਸਿਸਟਮ ਦੀ ਕਿਹਾ ਕਿ ਔਕਾਤ ਨਹੀਂ ਹੈਗੀ, ਮੈਨੂੰ ਲੱਗਦਾ ਜਿਹੜਾ ਸਿਸਟਮ ਆ ਸਾਰਾ ਇਹ ਸ਼ੁਰੂ ਹੀ ਇੱਥੋਂ ਹੁੰਦਾ। ਜਦੋਂ ਕੋਈ ਹੁਣ ਤੁਸੀਂ ਪੱਤ ਨਾਲ ਚੱਲ ਜਾਓ, ਹੁਣ ਸਮਾਣੇ ਵੱਲ ਚੱਲ ਜਾਓ, ਬਹੁਤ ਬੰਦੇ ਨੇ ਯਾਰ ਬਾਈ ਜਿਨ੍ਹਾਂ ਦੇ, ਮੈਂ ਤਾਂ ਸ਼ਰੇਆਮ ਕਹਿਣਾ ਤੁਹਾਨੂੰ ਪਬਲਿਕ ਨੂੰ ਦੇ ਜੂ, ਜਿਨ੍ਹਾਂ ਦੇ ਪਹਿਲਾਂ ਕੀ ਪੱਲੇ ਕੱਖ ਸੀ ਤੇ ਹੁਣ ਕੋਠੀਆਂ ਲੈਣ 'ਚ ਕਿਵੇਂ ਚਿਣਦੇ ਆਗੇ ਉਹ। ਪਰ ਜਦੋਂ ਉਹ ਪਹਿਲੀ ਵਾਰ ਆਉਂਦੇ ਆ, ਫਿਰ ਇਹਨਾਂ ਨੂੰ ਉਹ ਸਾਰੀ ਉਹ ਸਾਰੀ ਪੱਟੀ ਵੀ ਉਹੀ ਇਹੀ ਅਫਸਰ ਪੜ੍ਹਾਉਂਦੇ ਆ, ਉਹਨਾਂ ਨੂੰ ਪੂਰਾ ਗਰਕਣ ਦਿੰਦੇ ਆ, ਹਾਲਾਂਕਿ ਨਰਕ 'ਚ ਸਿੱਟਦੇ ਆ ਉਹਨਾਂ ਨੂੰ, ਇਹਨਾਂ ਨੂੰ ਗਰਕਣ ਦਿੰਦੇ ਆ ਪੂਰਾ, ਇਹਨਾਂ ਨੂੰ ਇੱਕ ਸਿਸਟਮ ਦੇ ਵਿੱਚ ਬੰਨ ਲੈਂਦੇ ਆ ਤਾਂ ਕਿ ਇਹਨਾਂ ਦੀ ਬੋਲਣ ਦੀ ਔਕਾਤ ਨਾ। ਇਹਨਾਂ ਨੂੰ ਲੱਗਦਾ ਤੁਹਾਡੇ ਕਹਿਣ ਵਾਂਗੂ ਕਿ ਅਸੀਂ ਬਹੁਤ ਕੁਝ ਬਣਾ ਲਿਆ। ਇਹਨਾਂ ਨੂੰ ਅਸਲ ਦੇ ਵਿੱਚ ਇਹਨਾਂ ਨੂੰ ਅਸਲ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਵਿਗਾੜਦੀ ਇਹ ਅਫਸਰ ਨੇ।
ਹਾਂ, ਇਹਨਾਂ
ਇਹ ਸਾਰੀ ਜਿਹੜੀ ਅਫਸਰ ਲੌਬੀ ਆ ਨਾ, ਜਿਹੜੇ ਬਿਊਰੋਕਰੇਟਸ ਨੇ ਜਾਂ ਇਹ ਸਾਰੀ ਕਲਾਸ ਆ ਇਹ ਅਫਸਰਾਂ ਦੀ, ਇਹੀ ਵਿਗਾੜਦੀ ਇਹਨਾਂ ਨੂੰ।
ਮੈਂ ਮੈਂ ਤਾਂ ਤਿੰਨ ਚਾਰ ਲੀਡਰਾਂ ਨੂੰ ਜਾਣਦਾ, ਉਹਨਾਂ ਨੂੰ ਤਾਂ ਲੱਗਦਾ ਵੀ ਸਾਨੂੰ ਨਾ ਫਲਾਨੇ ਅਫਸਰ ਨੇ ਜੀ ਆਈਫੋਨ ਗਿਫਟ ਕਰਤਾ, ਉਹ ਇਸੇ 'ਚ ਹੀ ਉੱਬੇ ਫਿਰਦੇ ਆ ਇੰਨੇ ਇੰਨੇ।
ਨਹੀਂ, ਕਈਆਂ ਦੀ ਤਾਂ ਕਈਆਂ ਦੀ ਔਕਾਤ ਇਹ ਹੁੰਦੀ ਆ, ਉਹ ਫੋਨ ਕਰਦੇ ਆ ਅਫਸਰਾਂ ਨੂੰ ਕਿ ਬੇਟੇ ਨੂੰ ਫਲਾਣਾ ਆਈਫੋਨ ਨਵਾਂ ਆਇਆ, ਇਹ ਲੈ ਕੇ ਦੇ ਕੇ ਜਾ, ਇਹ ਤੇ ਮੈਨੂੰ ਦੱਸਿਆ ਕਿਸੇ ਨੇ।
ਮੈਂ ਮੈਂ ਹਾਂ, ਇੱਥੋਂ ਕੁ ਤੱਕ ਕੰਮ ਲੈਣ ਜੋਗ ਰਿਹਾ, ਪਰ ਫਿਰ ਵੀ ਮੈਂ ਕਹਿਣਾ ਪੋਲੀਟੀਕਲ ਬੰਦੇ ਦੀ ਕੋਈ ਨਾ ਕੋਈ ਜਵਾਬਦੇਹੀ ਹੈਗੀ ਆ, ਉਹਨੇ ਪੰਜ ਸਾਲ ਬਾਅਦ ਤੁਹਾਡੇ ਮੂਹਰੇ ਆਉਣਾ। ਕਿਸੇ ਵੀ ਅਫਸਰ ਦੀ ਕੋਈ ਵੀ ਇਸ ਸਿਸਟਮ 'ਚ ਜਵਾਬਦੇਹੀ ਹੈ ਹੀ ਨਹੀਂ, ਇਹ ਸਿਸਟਮ ਬਣਿਆ ਹੀ ਇਹੋ ਜਿਹਾ। ਜੇ ਕਿਸੇ ਨੂੰ ਲੱਗਦਾ ਥਾਰ ਵਾਲੀ ਬੀਬੀ ਵਾਲੇ ਮਸਲੇ ਦੇ ਵਿੱਚ ਕਿਸੇ ਵੀ ਵੱਡੇ ਅਫਸਰ ਤੱਕ ਜਾਂਚ ਪਹੁੰਚ ਜੂਗੀ, ਭੁੱਲ ਜਾਓ। ਤੁਸੀਂ ਵਿਜੀਲੈਂਸ ਦਾ ਰਿਕਾਰਡ ਚੱਕੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡੋ, ਵਿਜੀਲੈਂਸ ਦਾ ਰਿਕਾਰਡ ਦੇਖੋ, ਕਾਰਵਾਈ ਕਿਤੇ ਹੋਊਗੀ। ਏਐਸਆਈ ਰਿਸ਼ਵਤ ਲੈਂਦਾ ਫੜ ਲਿਆ, ਹਾਂ ਮੁੰਸ਼ੀ ਫੜ ਲਿਆ ਥਾਣੇ ਦਾ, ਪਟਵਾਰੀ ਫੜ ਲਿਆ, ਹਾਂ ਹਾਂ ਕੋਈ ਕਲਰਕ ਫੜ ਲਿਆ।
ਮੁਨਸ਼ੀ ਫੜ ਲਿਆ, ਕਿਸੇ ਇੱਕ ਇਰੀਗੇਸ਼ਨ ਕਲਰਕ ਫੜ ਲਿਆ ਕੋਈ।
ਇੱਥੋਂ ਕੁ ਤੱਕ ਕਾਰਵਾਈਆਂ ਉਹਨਾਂ ਦੀਆਂ ਨੱਬੇ ਪਰਸੈਂਟ ਕਾਰਵਾਈਆਂ ਇੱਥੋਂ ਤੱਕ ਆ। ਪਰ ਗਗਨ, ਵੱਡੇ ਅਫਸਰਾਂ ਨੂੰ ਕਿੰਨੇ ਵਾਰੀ ਫੜਿਆ, ਕੀ ਕਾਰਵਾਈ ਕਰੀ ਆ ਪੰਜਾਬ ਦੀ ਵਿਜੀਲੈਂਸ ਨੇ? ਕਿਸੇ ਵੀ ਸਰਕਾਰ 'ਚ ਨਹੀਂ ਹੈਗਾ ਦਮ। ਅਸਲ 'ਚ ਸਿਸਟਮ ਇਹੋ ਜਿਹਾ, ਇਹਦੇ 'ਚ ਖਾਲਾ ਨਹੀਂ, ਜਿਵੇਂ ਆਪਾਂ ਪਾਣੀ ਲਾਉਂਦੇ ਹੁੰਦੇ ਆ, ਖਾਲੇ ਦੇ ਵਿੱਚ ਨਾ ਖੱਡਾਂ ਬੰਦ ਕਰੀ ਜਾਂਦੇ ਆ।
ਚੂਹੀਆਂ ਵਾਲੀਆਂ ਖੱਡਾਂ ਬੰਦ ਕਰ ਦਿੰਦੇ ਆਪਾਂ।
ਹਾਂ, ਅਸੀਂ ਖੱਡਾਂ ਬੰਦ ਕਰੀ ਜਾਂਦੇ ਹਾਂ। ਅਸੀਂ ਜਿਹੜੇ ਘਰ ਲਪਏ ਵੇ ਐਡੇ ਐਡੇ ਮੋਘੇ ਬਣੇ ਪਏ ਆ ਖਾਲਿਆਂ 'ਚ, ਉਹ ਬੰਦ ਕਰਨ ਦੇ ਵੱਲ ਸਾਡੇ ਧਿਆਨ ਨਹੀਂ।
ਹੈ ਨਹੀਂ, ਧਿਆਨ ਨਹੀਂ, ਸਮਝ ਨਹੀਂ ਤੇ ਇੱਛਾ ਸ਼ਕਤੀ ਵੀ ਹੈ ਨਹੀਂ ਕਿ ਇਹ ਇੰਨਾ ਦਮ ਦਿਖਾ ਦੇਣ ਕਿ ਸਿਸਟਮ ਦੇ ਵਿੱਚ ਕਿਸੇ ਅਫਸਰ ਦੀ ਜਵਾਬਦੇਹੀ ਕਰ ਦੇਣ। ਅਗਲੇ ਅਫਸਰ ਨੂੰ ਇਹਨਾਂ ਦੇ ਸਾਰੇ ਕੱਚੇ ਚਿੱਠੇ ਕਹਿ ਦੇਣਗੇ ਵੀ ਭਾਈ ਆਹ ਪਿਆ ਲੀਡਰਾਂ ਦੇ। ਆਪਾਂ ਨੂੰ ਆਪਣੇ ਕੋਲੇ ਖਬਰ ਕਿੱਥੋਂ ਆਉਂਦੀ ਹੁੰਦੀ ਆ ਕਿਸੇ ਵੀ ਲੀਡਰ ਦੀ, ਜਾਂ ਮਤਲਬ ਐ ਅਫਸਰਾਂ ਤੋਂ ਹੀ ਆਉਂਦੀ ਆ ਨਾ।
ਬਿਲਕੁਲ
ਨੱਬੇ ਪਰਸੈਂਟ ਬੰਦਿਆਂ ਨੂੰ ਦੱਸਦੇ ਵੀ ਬਾਈ ਆਹ ਘਪਲਾ ਯਾਰ, ਇਹ ਐਂ ਕਰੀ ਜਾਂਦਾ।
ਐਂ ਕਰੀ ਜਾਂਦੇ।
ਅਗਲੇ ਅਗਲੇ ਪਹਿਲਾਂ ਨਹੀਂ ਦੱਸਦੇ, ਅਗਲੇ ਵੀ ਤਾਂ ਆਪਾਂ ਨੂੰ ਉਦੋਂ ਹੀ ਦੱਸਦੇ ਆ ਨਾ ਜਦੋਂ ਕੋਈ ਵਿੱਚੋਂ ਅਗਲਿਆਂ ਦਾ ਹਿੱਸਾ ਨਿਕਲ ਰਿਹਾ ਹੁੰਦਾ ਕਿਸੇ ਦਾ। ਤਾਂ ਇਹ ਇਹ ਸਾਰਾ ਸਿਸਟਮ ਐ ਆ। ਮੇਰਾ ਇਹ ਮੰਨਣਾ ਵੀ ਪੰਜਾਬ ਦੇ ਲੋਕਾਂ ਨੂੰ ਇਸ ਮਸਲੇ 'ਚ ਬਾਹਲੀ ਆਸ ਨਹੀਂ ਲਾਉਣੀ ਚਾਹੀਦੀ। ਇੱਕ ਗੱਲ ਹੋਰ ਗਗਨ, ਮੈਥੋਂ ਰਹਿ ਨਾ ਜਾਵੇ, ਸ਼ਾਇਦ ਤੁਹਾਡਾ ਵੀ ਸਵਾਲ ਹੋਵੇ ਕਿ ਉਸ ਪੁਲਿਸ ਅਫਸਰ ਦੀ ਕੋਠੀ ਨੂੰ ਲੈ ਕੇ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਟ੍ਰੈਂਡ, ਮੈਂ ਦੋ ਟ੍ਰੈਂਡਾਂ ਨੇ ਮੈਨੂੰ ਬਹੁਤ ਅਚਰਜ ਕਰਿਆ। ਇੱਕ ਤਾਂ ਇਹ ਕਿ ਲੋਕਾਂ ਨੇ ਉਸ ਬੀਬੀ ਨੂੰ, ਥਾਰ ਵਾਲੀ ਨੂੰ, ਇਸ ਲਈ ਟਰੋਲ ਕੀਤਾ ਕਿ ਜੀ ਉਹ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਆ, ਉਹ ਤਾਂ ਰੀਲਾਂ ਬਣਾਉਂਦੀ ਆ। ਯਾਰ ਰੀਲਾਂ ਬਣਾਉਣੀ ਆ ਕ੍ਰਾਈਮ ਆ ਕੋਈ? ਮੈਂ ਨਹੀਂ ਮੰਨਦਾ, ਇਹ ਕੋਈ ਕ੍ਰਾਈਮ ਨਹੀਂ ਹੈ। ਹੋਰ ਦੱਸਦਾ, ਉਹ ਜਿਹੜੇ ਬੀਬੀ ਨੇ ਇਲਜ਼ਾਮ ਲਾਏ ਸੀ, ਬਹੁਤ ਮੰਦਭਾਗੀ ਘਟਨਾ ਸੀ ਕਚਹਿਰੀਆਂ 'ਚ ਜਿਹਦੇ ਨਾਲ ਕੁੱਟਮਾਰ ਹੋਈ ਹੈ ਕੁੜੀ ਨਾਲ, ਹਨਾ, ਆਪਾਂ ਵੀ ਉਹ ਸਟੋਰੀ ਕਰੀ ਆ। ਉਹ ਉਹਦਾ ਵੀ ਯਾਰ ਅਕਾਊਂਟ ਹੈ, ਹਰ ਬੰਦੇ ਦਾ ਅਕਾਊਂਟ ਹੈ,
ਉਹਨਾਂ ਦੇ ਵੀ ਰੀਲਾਂ ਵਾਇਰਲ ਕਰੀ ਜਾਂਦੀ ਦੂਜੀ ਧਿਰ।
ਪ੍ਰਾਪਰਟੀ ਆ, ਉਹਦੀ ਸਰਕਾਰ ਜਾਂਚ ਕਰੇ। ਹੁਣ ਜਿਹੜੀ ਪਹਿਲੀ ਗੱਲ ਤਾਂ ਇਹ ਰੀਲਾਂ ਬਣਾਉਣੀ ਆ ਕੋਈ ਕ੍ਰਾਈਮ ਨਹੀਂ। ਦੂਜੀ ਗੱਲ ਯਾਰ, ਜਿਹੜਾ ਬਾਰ-ਬਾਰ ਪੰਜਾਬ 'ਚ ਇੱਕ ਨੈਰੇਟਿਵ ਖੜਾ ਜਾ ਕਰਿਆ ਜਾ ਰਿਹਾ ਵੀ ਜੀ ਇਸ ਪੁਲਿਸ ਵਾਲੀ ਕੁੜੀ ਦਾ ਘਰ ਕਦੋਂ ਢਾਓਗੇ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਘਰ ਢਾਉਣਾ ਹੀ ਜਾਇਜ਼ ਨਹੀਂ, ਇੱਕ ਪਾਸੇ ਅਸੀਂ ਡਿਮਾਂਡ ਕਰੀ ਜਾਂਦੇ ਆ ਵੀ ਇਹਦਾ ਘਰ ਕਦੋਂ ਢਾਓਗੇ। ਹੁਣ ਮੰਨ ਲਓ ਸਰਕਾਰ ਹੇਠਾਂ ਉੱਤਾ ਕਿਵੇਂ ਵੀ ਕਰਕੇ ਉਸ ਪੁਲਿਸ ਵਾਲੀ ਕੁੜੀ ਦਾ ਘਰ ਢਾਹ ਦੇ, ਫੇਰ ਜਿਹੜੇ ਸਰਕਾਰ ਨੇ ਬਾਕੀ ਢਾਇਆ ਸਾਰੇ ਸਹੀ ਹੋ ਜਾਣਗੇ? ਤੇ ਫਿਰ ਕੀ ਮੂੰਹ ਬਣੂਗਾ ਸਾਡਾ? ਸਾਡੇ ਕੋਲੇ ਕੀ ਅਥਾਰਟੀ ਹੋਊਗੀ ਕਿਸੇ ਤੇ ਸਵਾਲ ਕਰਨ ਦੀ ਵੀ ਸਰਕਾਰ ਨੇ ਉਹ ਘਰ ਗਲਤ ਢਾਇਆ? ਯਾਰ ਘਰ ਢਾਉਣਾ ਨਾ ਢਾਉਣਾ ਸਰਕਾਰ ਦਾ ਅਧਿਕਾਰ ਖੇਤਰ ਹੀ ਹੈ ਨਹੀਂ ਬਾਈ। ਕਿਵੇਂ ਢਾਹ ਘਟਾਇਆ ਜਾ ਸਕਦਾ ਕਿਸੇ ਦਾ ਘਰ ਸਰਕਾਰ ਵੱਲੋਂ? ਅਦਾਲਤ ਨੇ ਦੇਖਣਾ। ਸਰਕਾਰ ਨੇ ਜੇ ਉਹਦੀ ਪ੍ਰਾਪਰਟੀ ਵੀ ਜ਼ਬਤ ਕਰਨੀ ਹੈ, ਕੁਝ ਵੀ ਕਰਨਾ, ਸਭ ਕੁਝ ਹੋ ਸਕਦਾ, ਇੱਕ ਪ੍ਰੋਸੀਜਰ ਹੈ ਯਾਰ। ਚੀਜ਼ ਤਾਂ ਲਾਅ ਦੇ ਰਾਹੀਂ ਚੱਲੂਗੀ ਨਾ, ਕਾਨੂੰਨ ਦੇ ਰਾਹੀਂ ਚੱਲੂਗੀ ਨਾ। ਐਂ ਤਾਂ ਹੈ ਨਹੀਂ ਵੀ ਘਰੋਂ ਬਣ ਕੇ ਆ ਜਾਣਗੇ ਕਾਨੂੰਨ। ਜਿਹੜੇ ਯੋਗੀ ਆਦਿੱਤਿਆਨਾਥ ਦੀਆਂ ਪੰਜਾਬ ਦੀ ਸਰਕਾਰ ਨੂੰ ਬੜਾ ਬੁਖਾਰ ਚੜਿਆ ਵਾ ਨਾ ਯੋਗੀ ਸਰਕਾਰ ਦਾ, ਸੁਪਰੀਮ ਕੋਰਟ ਦੇ ਫੈਸਲੇ ਦੇਖੋ ਕੀ ਆਏ ਆ, ਕੱਲੇ ਕੱਲੇ ਬੰਦੇ ਨੂੰ ਦਸ ਦਸ ਲੱਖ ਦੇ ਨੇੜੇ ਦੇਣਾ ਪਊ।
ਭਾਈ ਮੈਨੂੰ ਲੱਗਦਾ ਇਸ ਇਸ ਸਰਕਾਰ ਦੀ ਇਹ ਇਹ ਸਰਕਾਰ ਤਾਂ ਆਪਦੀ ਪ੍ਰਮੋਸ਼ਨ ਕਰਨ ਨੂੰ ਕਾਹਲੀ ਕਾਹਲੀ ਆ। ਇੱਕ ਚੈਨਲ ਆ, ਮਤਲਬ ਉਹ ਤਾਂ ਪ੍ਰਾਈਵੇਟ ਆ, ਚਲੋ ਅੱਜ ਕੱਲ੍ਹ ਪੂਰਾ ਹੀ ਸਰਕਾਰੀ ਬਣਿਆ ਹੋਇਆ ਉਹ, ਤੇ ਉਹਨਾਂ ਨੇ ਮੈਨੂੰ ਲੱਗਦਾ ਮੁੱਖ ਮੰਤਰੀ ਦਾ ਕਿਤੇ ਬਿਆਨ ਵੀ ਨਹੀਂ, ਉਹਨਾਂ ਨੇ ਆਪਦੇ ਚੈਨਲ ਤੇ ਸਭ ਤੋਂ ਪਹਿਲਾਂ ਪਾਇਆ ਕਿ ਕੱਲ੍ਹ ਨੂੰ ਬੁਲਡੋਜ਼ਰ ਚੱਲੂ, ਮੁੱਖ ਮੰਤਰੀ ਦੀ ਸਟੇਟਮੈਂਟ ਬਣਾ ਕੇ ਪਾਇਆ ਉਸ ਚੈਨਲ ਨੇ ਤਾਂ।
ਨਹੀਂ ਬਹੁਤ ਕੁਛ ਉਧਰਲੇ ਇੱਧਰਲੇ ਸਾਰੇ ਕਈ ਆਪਣੇ ਲਿਹਾਜ਼ੀਆਂ ਨੇ ਵੀ ਬਹੁਤ ਗੰਦ ਪਾਇਆ ਨਾ ਤੂੰ ਮੂੰਹ ਖਿਲਾ ਜਿਹੜਾ ਨਾ ਆਪਾਂ ਵੀ ਬਹਿੰਦੇ ਆ, ਚਲੋ ਠੀਕ ਆ ਕਈ ਵਾਰੀ, ਪਰ ਸੱਚ ਕਹਿਣਾ ਪਊਗਾ, ਸੱਚ ਇਹ ਆ ਗਗਨ, ਨਹੀਂ ਸਰਕਾਰ ਦਾ ਅਧਿਕਾਰ ਖੇਤਰ ਹੀ ਨਹੀਂ ਕਿਸੇ ਦਾ ਘਰ ਢਾਉਣਾ ਯਾਰ। ਅਦਾਲਤ 'ਚ ਕੇਸ ਚੱਲ ਰਿਹਾ, ਜੇ ਇਨ ਕੇਸ ਮੰਨ ਲਓ ਬੀਬੀ ਬਰੀ ਹੋ ਗਈ, ਬੀਬੀ ਖਿਲਾਫ ਕੋਈ ਸਾਜ਼ਿਸ਼ ਹੋਈ, ਫਿਰ ਸਾਰੇ ਮਾਫੀ ਮੰਗਣਗੇ। ਹਜੇ ਕੇਸ ਚੱਲ ਰਿਹਾ। ਹਾਲਾਂਕਿ ਮੈਂ ਇਹ ਵੀ ਦੱਸਦਾ, ਬਠਿੰਡੇ 'ਚ ਜਿੰਨੀ ਇਸ ਬੀਬੀ ਦੀ ਚਰਚਾ ਸੀਗੀ, ਕਿਉਂਕਿ ਮੈਂ ਵੀ ਬਠਿੰਡੇ ਤੋਂ ਆ, ਇਹ ਕੇਸ ਦੇ ਵਿੱਚ ਸਹੀ ਪਾਸੇ ਵੱਲ ਹੀ ਜਾਊਗਾ ਇਹ, ਇਹਦੀ ਬਹੁਤ ਸੰਭਾਵਨਾ। ਪਰ ਫਿਰ ਵੀ ਆਪਾਂ ਚੀਜ਼ਾਂ ਡਿਸਾਈਡ ਕਰਨੀਆਂ ਤਾਂ ਅਦਾਲਤ ਤੇ ਛੱਡ ਗਏ ਯਾਰ।
ਅਦਾਲਤ ਕਰੀਏ।
ਜੇ ਕੋਈ ਸਰਕਾਰ ਦਾ ਫੈਸਲਾ ਗਲਤ ਆ, ਅਸੀਂ ਇਸ ਲਈ ਰੌਲਾ ਪਾਈ ਜਾਂਦੇ ਆ ਵੀ ਨਹੀਂ ਜੀ, ਜਿੱਦੇ ਤੁਸੀਂ ਆਹ ਘਾਟਾ ਦੋਗੇ ਫਿਰ ਫਿਰ ਬੱਲੇ ਬੱਲੇ ਕਰਾਂਗੇ। ਸਰਕਾਰ ਦੀ ਵੀ ਬਹੁਤ ਵਧੀਆ ਫੈਸਲਾ ਕਰਿਆ।
ਮੈਂ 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 ਬਾਈ ਅਖੀਰ ਤੇ ਆਉਣਾ, ਆਪਣੇ ਕੋਲ ਸਮਾਂ ਥੋੜਾ, ਕਿ ਹੁਣ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਿਆ, ਦੋ ਦਿਨ ਦਾ ਰਿਮਾਂਡ ਫਿਰ ਮਿਲ ਗਿਆ, ਅੱਜ ਦੋ ਦਿਨ ਦਾ ਰਿਮਾਂਡ ਫਿਰ ਮਿਲ ਗਿਆ। It means Bathinda police Puri active ਆ, ਜਿਹੜੀ ਟੀਮ ਕਾਰਵਾਈ ਕਰ ਰਹੀ ਹੈ ਉਹ ਕਿਸੇ ਸਿੱਟੇ ਤੇ ਪਹੁੰਚਣਾ ਚਾਹੁੰਦੀ ਆ। ਪਰ ਜਿਵੇਂ ਆਪਾਂ ਜ਼ਿਕਰ ਕੀਤਾ, ਜੇ ਉੱਥੇ ਲੋਕਾਂ ਨੂੰ ਉਮੀਦ ਆ ਉਸ ਆਈਪੀਐਸ ਆਫੀਸਰ ਤੱਕ, ਉੱਥੇ ਤੱਕ ਤਾਂ ਨਹੀਂ ਕਿਸੇ ਤੋਂ ਪਹੁੰਚਿਆ ਜਾਣਾ, ਪਰ ਉਹ ਸਾਰੇ ਕਾਸੇ ਦਾ ਇੱਕ ਜ਼ਰੂਰ ਹੈਗਾ, ਕਿਉਂਕਿ ਮੋਬਾਈਲ ਵੀ ਪੁਲਿਸ ਦੇ ਕੋਲ ਨੇ, ਸਾਰਾ ਲਿੰਕ ਉਹਦਾ ਨਿਕਲੇਗਾ, ਐਸਟੈਬਲਿਸ਼ ਹੋ ਜਾਊਗਾ ਤੇ ਉਹ ਸਾਰੀਆਂ ਜੜ੍ਹਾਂ ਤਾਂ ਉੱਥੇ ਤੱਕ ਜੇ ਪੁਲਿਸ ਪਹੁੰਚਣਾ ਚਾਹਵੇ ਤਾਂ ਪਹੁੰਚ ਸਕਦੀ ਆ। ਪਰ ਗੱਲ ਉਹੀ ਆ, ਪੋਲੀਟੀਕਲ ਸਿਸਟਮ ਦੀ ਨਾਕਾਮੀ ਜਾਂ ਇਸ ਅਫਸਰਸ਼ਾਹੀ ਦਾ ਹਾਵੀ ਇੰਨਾ ਹੋ ਜਾਣਾ ਇਸ ਸਾਰੇ ਤੇ। ਪਰ ਦੂਜੇ ਪਾਸੇ ਐਸਐਸਪੀ ਬਠਿੰਡਾ ਜਿਸ ਤਨਦੇਹੀ ਦੇ ਨਾਲ, ਜਿਸ ਤਰੀਕੇ ਡਟ ਕੇ ਇਸ ਕੇਸ ਤੇ ਲੱਗੇ ਹੋਏ ਨੇ, ਤਾਂ ਲੱਗਦਾ ਸਾਰਾ ਕੁਝ ਇਹ ਸਹੀ ਪਾਸੇ ਜਾਣ ਦੀ ਉਮੀਦ ਤੇ ਹੈਗੀ ਆ, ਕਿਉਂਕਿ ਕਿਉਂਕਿ bathinda police ਤੇ ਲੱਗੀ ਹੋਈ ਆ ਪੂਰੀ ਤਨਦੇਹੀ।
ਦੇਖੋ, ਜੇ ਜੇ ਮੇਰਾ ਇਹ ਮੰਨਣਾ, ਜੇ ਕਿਸੇ ਦੇ ਖਿਲਾਫ, ਅਫਸਰ ਖਿਲਾਫ ਝੂਠਾ ਨੈਰੇਟਿਵ ਬਣਾਉਣਾ ਕ੍ਰਾਈਮ ਆ, ਤਾਂ ਇਹ ਵੀ ਇੱਕ ਮੰਦਭਾਗੀ ਗੱਲ ਹੀ ਹੋਊਗੀ ਸਾਡੀ। ਜੇ ਕੋਈ ਚੰਗਾ ਕੰਮ ਕਰਦਾ ਸੀ ਉਹਦੇ ਵਾਰੀ ਸਾਡੇ ਮੂੰਹ ਸਿਉਂਤੇ ਜਾਣ। bathinda police ਜਿੱਥੇ ਕੁਝ ਗਲਤ ਕਰੂਗੀ ਰੱਜਵਾਂ ਵਿਰੋਧ ਕਰਾਂਗੇ, ਪਰ ਇਸ ਮਸਲੇ ਦੇ ਵਿੱਚ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ bathinda police ਨੇ ਜੋ ਕੰਮ ਕਰਿਆ ਬਾਈ ਜੀ ਕਾਬਲੇ ਤਾਰੀਫ ਹੈਗਾ। ਅਸੀਂ ਨਿੰਦਦੇ ਹਾਂ। ਆ ਦੋ ਦਿਨ ਪਹਿਲਾਂ ਜਿਹੜਾ ਕੁਝ ਕਚਹਿਰੀਆਂ 'ਚ ਹੋ ਕੇ ਆਇਆ ਉਹਨੂੰ ਕਿਵੇਂ ਸਲਾਹ ਦਾਂਗੇ, ਨਿੰਦਾਂਗੇ ਨਾ। ਪਰ ਜਿੱਥੇ ਉਹ ਵਧੀਆ ਕੰਮ ਕਰਦੇ ਆ, ਇਸ ਕੇਸ ਦੇ ਵਿੱਚ ਉਹਨਾਂ ਦੀ ਐਫਰਟ ਦਿਸਦੀ ਆ, ਕਮਿਟਮੈਂਟ ਦਿਸਦੀ ਆ। ਹਾਂ, ਇਸ ਬੀਬੀ ਨੂੰ ਸਜ਼ਾ ਕਰਾ ਲੈਣਗੇ, ਪਰ ਉਸ ਅਫਸਰ ਤੱਕ ਉੱਥੇ ਜਾਂਦੇ ਜਾਂਦੇ ਨਾ bathinda police ਦੇ ਵੀ ਹੱਥ ਖੜੇ ਹੋ ਜਾਣੇ ਆ। ਕਾਨੂੰਨ ਕੇ ਹੱਥ ਜਿਹੜੇ ਬਾਹਲੇ ਲੰਬੇ ਹੁੰਦੇ ਆ, ਇਹ ਆਪਦੇ ਘਰ ਨੂੰ ਨਹੀਂ ਮੁੜਦੇ ਹੁੰਦੇ, ਇਹ ਕਿਸੇ ਤੇਰੇ ਮੇਰੇ ਵਰਗੇ ਵੱਲ ਹੀ ਹੁੰਦੇ ਆ ਜੀ।
ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਤਾਂ ਹੁਣ ਦੇਖਣਾ ਹੋਏਗਾ ਕੀ ਮਿਲਦਾ bathinda police ਨੂੰ ਦੋ ਦਿਨ ਦੇ ਰਿਮਾਂਡ ਦੇ ਵਿੱਚ, ਤਾਂ ਜੋ ਚਰਚਾ ਵੱਡੇ ਅਫਸਰਾਂ ਦੀ, ਉਹ ਜਿਹੜੇ ਪੰਜਾਬ ਸਰਕਾਰ ਦੇ ਦਾਅਵੇ ਨੇ, ਜਿਹੜੇ ਵੱਡੇ ਵੱਡੇ ਬੋਰਡਾਂ ਤੇ ਇਸ਼ਤਿਹਾਰਾਂ ਤੇ ਭ੍ਰਿਸ਼ਟ ਅਫਸਰਾਂ ਨੂੰ ਕਾਬੂ ਕਰਨਾ ਜਾਂ ਵਿਜੀਲੈਂਸ ਦੀਆਂ ਕਾਰਵਾਈਆਂ ਜਾਂ ਜਿਹੜੇ ਨੈਰੇਟਿਵ ਸਰਕਾਰ ਸਿਰਜਦੀ ਆ, ਮਸ਼ਹੂਰੀਆਂ ਤੇ ਪੈਸਾ ਲਾਉਂਦੀ ਆ, ਉਹਨਾਂ 'ਚ ਕਿੰਨਾ ਕੁ ਦਮ ਆ? ਕੀ ਇਹ ਮੁੱਖ ਮੰਤਰੀ ਹੁਣ ਓਨੇ ਹੀ ਤਕੜੇ ਹੋ ਗਏ, ਜਿੰਨੀਆਂ ਤਕੜੀਆਂ ਸਟੇਜ ਤੇ ਗੱਲਾਂ ਕਰਦੇ ਨੇ ਓਨੇ ਤਕੜੇ ਹੋ ਗਏ, ਇਹ ਤਕੜੇ ਹੋ ਕੇ ਇਸ ਕੇਸ ਦੇ ਵਿੱਚ ਇੰਟਰਸਟ ਲੈ ਕੇ ਉਹਨਾਂ ਅਫਸਰਾਂ ਤੱਕ ਪਹੁੰਚਣਗੇ, ਕੋਈ ਮਿਸਾਲ ਪੈਦਾ ਕਰਨਗੇ, ਜਾਂ ਫਿਰ ਦੂਜਿਆਂ ਵਾਂਗੂ ਇਸ ਪੋਲੀਟੀਕਲ ਸਿਸਟਮ ਦੇ ਵਿੱਚ ਜਿੰਨਾ ਕੁ ਗਰਕ ਚੁੱਕਿਆ ਕਿ ਹੋਰ ਜ਼ਿਆਦਾ ਗਰਕ ਜਾਣਗੇ ਪਹਿਲਿਆਂ ਵਾਂਗੂ ਹੀ? ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।